ਤੇ ਕੀ ਨਾ ਤੁਹਾਡਾ ਮਨਸੇਠੀ ਤੇ ਕੀ ਹੋਇਆ Papa ਨੂੰ Papa ਨੂੰ ਕੈਂਸਰ ਆ ਫੂਡ ਪਾਈਪ ਮੇ ਜੀ ਤੇ ਕਿੰਨੇ ਚਿਰ ਤੋਂ ਇਸ ਤਰ੍ਹਾਂ ਨੇ ਉਹਨਾਂ ਨੂੰ 1 ਸਾਲ ਹੋ ਗਿਆ ਹੈ ਹੋ ਹਾਂਜੀ ਕਾਰੋਬਾਰ ਕੀ ਕਰਦੇ ਸੀ ਫਾਸਟ ਫੂਡ ਆ ਫਾਸਟ ਫੂਡ ਦਾ ਹਾਂਜੀ ਤੇ ਹੁਣ ਹੁਣ ਕੌਣ ਕੰਮ ਕਰਦਾ ਕਰ ਚ ਹੁਣ ਮम्मा ਤੋਂ ਮੇਰਾ ਬ੍ਰਦਰ ਕਰਦਾ ਹੈ ਅੱਛਾ ਅੱਛਾ ਕਿੰਨੇ ਕੇ ਪੈਸੇ ਬਣ ਜਾਂਦੇ ਰੋਜ਼ ਰੋਜ਼ 100 ਜਾਂ 150 ਇਤਨਾ ਹੀ 100 150 ਹਾਂਜੀ ਤੇ ਘਰ ਦਾ ਗੁਜ਼ਾਰਾ ਮੁਸ਼ਕਲ ਹੋ ਗਿਆ ਹਾਂਜੀ ਇਲਾਜ ਵਾਸਤੇ ਕਿੰਨੇ ਕੇ ਪੈਸੇ ਮੰਗੇ ਡਾਕਟਰ ਨੇ 4 ਜਾਂ 5 ਲੱਖ ਰੁਪਇਆ ਤੇ ਕੀ ਮੰਗ ਕਰਦੇ ਹੋ ਕਿ ہماری ਹੈਲਪ ਕਰੋ ਕਿ ਮੇਰੇ ਪਾਪਾ ਠੀਕ ਹੋ ਜਾਏ ਜੀ ਉਸ ਟੋਕ ਹੈ ਜੀ ਕੀ ਨਾ ਰੱਖੀ ਸਿੱਖੇ ਕਿਹੜਾ ਪਿੰਡ ਸੁੱਗਾ ਕੀ ਮੁਸ਼ਕਲ ਹੈ ਤੁਹਾਡੇ ਘਰ ਉਹ ਨਗੀਬ ਲਾਕੀਸ ਇਹ ਬਲਗ ਇਹ ਨਾਰੀ ਚ ਜਾ ਕੇ ਤਾਂ ਉਹ ਇਹਦੀਆ ਕੈਂਸਰ ਹੈ ਇਹਦੀਆ ਕੈਂਸਰ ਹੋ ਗਿਆ ਹਾਂ ਜੀ ਤੇ ਕਿੰਨਾ ਖਰਚਾ ਖੁਚਾਖੇ ਡਾਕਟਰ 4-5 ਲੱਖ 4-5 ਲੱਖ ਕੀ ਕੰਮ ਕਰਦੇ ਇਹ ਫਾਸਟ ਹੋਰ ਦਾ ਪਾਸਪੋਰਟ ਕਿੰਨੇ ਕੇ ਪੈਸੇ ਮੰਗੇ ਨਾਖੇ ਚਾਰ ਪੰਜ ਲੱਖ ਚਾਰ ਪੰਜ ਲੱਖ ਹੂੰ ਉਹ ਕੀ ਮੰਗ ਰਹੇ ਇਹ ਆਖਦੇ ਆ ਕਿ ਥੋੜੀ ਜੀ ਮਦਦ ਹੋਈ ਜਾਏ ਕਿ ਤੇ ਚੱਲਣਾ ਠੀਕ ਠਾਕ ਹੋ ਜਾਏ ਸਾਡੇ ਬੱਚੇ ਨਾ ਖਾਜ ਲਾਉਣ ਹੂੰ ਬਸ ਔਰ ਕੁਛ ਨਹੀਂ ਆਖਦੇ ਕਿੰਨੇ ਬੱਚੇ ਤੁਹਾਡੇ ਬਸ ਇੱਕ ਕੁੜੀ ਤੇ ਇੱਕ ਮੁੰਡਾ ਕੁੜੀ ਤੇ ਮੁੰਡਾ ਕਿੰਨੀ ਕਿੰਨੀ ਉਮਰ ਨਾਲ ਕੁੜੀ ਤੇ ਸਮਝ ਲਾ 20 20 ਸਾਲ ਦੀ ਹੈ ਤੇ ਮੁੰਡਾ 15 16 15 ਸਾਲ ਦਾ 15 ਸਾਲ ਦਾ ਕੁਦ ਮੋਬਾਈਲ ਨੰਬਰ ਹੈ ਤੁਹਾਡਾ ਹਾਂਜੀ ਬੋਲੋ ਅੰਤ ਬੋਲ ਲਾਈਫ 5 ਓਏ ਬਰਨ 95 95 929 929 36 36 325 325 ਹਾਦੀਪਾਈ ਸਾਹਿਬ ਕੀ ਨਾ ਤੁਹਾਡਾ ਅਤਲ ਸੱਠੀ ਅਤਲ ਸੱਠੀ ਜੀ ਇਹੜੀ ਰਿਪੋਰਟ ਦਿਖਾ ਰਹੇ ਹੋ ਤੁਸੀਂ ਡਾਕਟਰ ਜੀ ਕੀ ਪ੍ਰੋਬਲਮ ਹੈ ਇਹਦੇ ਵਿੱਚ ਇਹਦੇ ਤੇ ਮੈਨੂੰ ਫੂਡ ਪਾਈਪ ਚ ਕੈਂਸਰ ਆਇਆ ਜੀ ਸੈਕਿੰਡ ਸਟੇਜ ਤੇ ਤੇ ਹਾਂ ਵੀ ਮਤਲਬ ਕਿ ਉਹਨਾਂ ਨੇ ਆਖਿਆ ਆਪਰੇਟ ਕਰਨਾ ਸੇ ਸਾਨੂੰ 4.5 ਲੱਖ ਰੁਪਏ ਦੀ ਜ਼ਰੂਰਤ ਹੈ ਹੂੰ ਤੇ ਮੇਰਾ ਇੰਨਾ ਕੰਮ ਹੈ ਨਹੀਂ ਚੱਲਦਾ ਕਿ ਹਾਂ ਵੀ ਜਿਹੜਾ ਵਾ ਸੀ ਮਤਲਬ ਕਿ ਆਪਣਾ ਲਾਇਕ ਰਾ ਸਕੀ ਅਸੀਂ ਬਾਹਰੋਂ ਆਏ ਦੇ ਆਵੇ ਉਸ ਅਸੀਂ ਕਿਸੇ ਦੇ ਮਕਾਨ ਚ ਰਹਿਨੇ ਆ ਸਮਾਨ ਵੀ ਉਹਨਾਂ ਦਾ ਹੀ ਹੈ ਸਭ ਕੁਝ ਸਾਡਾ ਕੁਝ ਨਹੀਂ ਤੁਹਾਡਾ ਆਪਣਾ ਨਹੀਂ ਜੀ ਸਾਡਾ ਕੁਝ ਵੀ ਨਹੀਂ ਹੈ ਆਪਣਾ ਇੱਥੇ ਮੰਜੀਆ ਕਰਿੰਦੇ ਤੁਸੀਂ ਇੱਥੇ ਪੰਜਾਬ ਚ ਕਦੋਂ ਦੇ ਆਏ ਜੀ ਪੰਜਾਬ ਚ ਆਏ ਦੇ ਸਾਨੂੰ ਮਤਲਬ ਕਿ ਕੋਈ 5 4 4 ਸਾਲ ਹੋ ਗਏ 4 ਸਾਲ ਹੋ ਗਏ ਵੋਟ ਵਾਟ ਬਣ ਗਈ ਤਾਂ ਜੀ ਆਧਾਰ ਕਾਰਡ ਬਣ ਗਏ ਦੇ ਸਭ ਕੁਝ ਬਣ ਗਏ ਦੇ ਇੱਥੇ ਦਾ ਜੀ ਤੇ ਕਾਰੋਬਾਰ ਕੀ ਕਰਦੇ ਤੁਸੀਂ ਕਾਰੋਬਾਰ ਫਾਸਟ ਫੂਡ ਹੈ ਮੇਰਾ ਜੀ ਕਾਰ ਦੇ ਅੰਦਰ ਹੀ ਖੋਲੇ ਲਈ تھی ਹੂੰ ਉੱਥੇ ਹੀ ਖੋਲੇ ਦਾ ਜਿਹੜਾ 3-400 ਰੁਪਏ ਬੰਦਾ ਤੇ ਉਹ ਉੱਥੇ ਨੇ ਕਿੰਨੇ ਪੈਸੇ ਡਾਕਟਰ ਨੇ ਇਲਾਜ ਵਾਸਤੇ ਆਖਿਆ ਸਾਢੇ 4-5 ਲੱਗਦੇ ਕਰੀਬ ਆਖਿਆ ਸਾਢੇ 4-5 ਲੱਖ ਹਾਂਜੀ ਹੂੰ ਕੋਈ ਨਹੀਂ ਤੋ ਆ ਦੇ ਕੋਈ ਨਹੀਂ ਪੈਸੇ ਨਹੀਂ ਇਹਦੇ ਨਹੀਂ ਜੀ ਕੀ ਮੰਗ ਕਰਦੇ ਹੋ ਇਹੋ ਕਿ ਗਾੜੀ ਬਿੰਤੀ ਹੈ ਕਿ ਆ ਵੀ ਸਾਡੀ ਮਦਦ ਕੀਤੀ ਜਾਏ ਤੇ ਆ ਵੀ ਸਾਨੂੰ ਮਿਲ ਕੇ ਸਹਿਯੋਗ ਦਿੱਤਾ ਜਾਏ ਛੋਟੇ ਛੋਟੇ ਬੱਚੇ ਮੇਰੇ ਜੀ ਤੇ ਪਉ ਅਗਰ ਮੈਨੂੰ ਕੁਝ ਹੋ ਗਏ ਤੇ ਉਹ ਵਿਚਾਰੇ ਰੋਲ ਜਾਣਗੇ ਬਿਲਕੁਲ ਹੀ ਉਹਨਾਂ ਦਾ ਕੋਈ ਨਹੀਂ ਸਾਡੇ ਮਾਪਿਓ ਵੀ ਨਹੀਂ ਹੈ ਮੇਰੀ ਨਾਲ ਦੀ ਦੇ ਵੀ ਮਾਪਿਓ ਨਹੀਂ ਹੈ ਹੂੰ ਤੇ ਨਾਲ ਸਾਡਾ ਕੋਈ ਅੱਗੇ ਪਿੱਛੇ ਰਿਸ਼ਤੇਦਾਰ ਹੈ ਕੋਈ ਮੇਰੀ ਛੋਟੇ ਛੋਟੇ ਬੱਚੇ ਉਹ ਰੋਲ ਨਾ ਜਾਣ ਧਿਆਨ ਵੀ ਗਾੜੀ ਬੇਨਤੀ ਹੈ ਕਿ ਸਾਡੀ ਮਦਦ ਕੀਤੀ ਜਾਏ ਕਿ ਮੈਂ ਆਪਣਾ ਲਾਇਕ ਰਾ ਸਕਾਂ ਤੇ ਆਪਣੇ ਬੱਚਿਆਂ ਦੀ ਅੱਜ ਖੇਡ ਸਕਾਂ ਤੇ ਆਪਣਾ ਕੰਮ ਦੁਬਾਰਾ ਸਟਾਰਟ ਕਰ ਸਕਾਂ ਫਿਲਹਾਲ ਹੁਣ ਤੁਸੀਂ ਜਿੱਤੋ ਇਲਾਜ ਕਰਾ ਰਹੇ ਹੋ ਉਹ ਕਿੱਥੋਂ ਕਰਾ ਰਹੇ ਅਸੀਂ ਅਲੀਲਾਇ ਕਿੱਥੋਂ ਵੀ ਸ਼ੁਰੂ ਨਹੀਂ ਕਰਾਇਆ ਕਿਉਂਕਿ ਸਾਡੇ ਕੋਲ ਬਿਲਕੁਲ ਵੀ ਸਹਿਯੋਗ ਨਹੀਂ ਹੈ ਪੈਸੇ ਦਾ ਧਿਆਵ ਹੈ ਅਸੀਂ ਕਿੱਥੋਂ ਵੀ ਇਲਾਜ ਨਹੀਂ ਕਰਾਇਆ ਸਿਰਫ ਰਿਪੋਰਟ ਵੀ ਕਰਾਈ ਉਹ ਵੀ ਪਿੰਡ ਵਾਲਿਆਂ ਨੇ ਪੈਸੇ ਇਕੱਠੇ ਕਰਕੇ ਦਿੱਤੇ ਸੀ ਤੇ ਤਾਂ ਕਰਕੇ ਰਿਪੋਰਟ ਅਸੀਂ ਐਂਡੋਸਕੋਪੀ ਕਰਾ ਸਕੇ ਸਾਡੇ ਕੋਲ ਬਿਲਕੁਲ ਵੀ ਗੁੰਜਾਇਸ਼ ਨਹੀਂ ਹੈ ਹੋਰ ਕੀ ਮੰਗ ਕਰਦੇ ਹੋ ਜੀ ਜੀ ਕਿ ਹੁਣ ਵੀ ਸਾਨੂੰ ਥੋੜੀ ਮਦਦ ਕੀਤੀ ਜਾਏ ਤੇ ਮੈਂ ਆਪਣਾ ਇਲਾਜ ਕਰਾ ਸਕਾਂ ਤੇ ਨਾਲ ਮਨ ਲੱਗ ਕਿ ਮੇਰੇ ਥੋੜੇ ਟੈਸਟ ਹੋ ਉਹ ਹੋ ਨੇ ਔਰ ਇਹ ਬਾਅਦ ਜਾ ਕੇ ਕਿਥੇ ਮੇਰਾ ਉਹ ਵਾਲਾ ਇਲਾਜ ਹੋਣਾ ਦੂਸਰਾ ਕੈਂਸਰ ਦਾ ਠੀਕ